ਹੁਣ ਮਹਾਰਾਜ ਸਾਹਿਬ ਜੀ ਵਿਆਹ ਦੇ ਪ੍ਰਕਰਨ ਦੀਆਂ ਲਾਵਾਂ ਉਚਾਰਨ ਕਰਦੇ ਹਨ।
ਸੂਹੀ ਮਹੱਲਾ ਚੌਥਾ ਹਰ ਪਹਿਲੜੀ ਲਾਵ।
ਸਾਧ ਸੰਗਤ ਜੀ, ਦੁਨੀਆ ਦੇ ਅੰਦਰ ਲਾਵਾਂ ਜਿਹੜੀਆਂ ਸਨ, ਪਹਿਲਾਂ ਤਾਂ ਚੌਹਾਂ ਯੁੱਗਾਂ ਦੀਆਂ ਲਾਵਾਂ ਇਹ ਹਨ, ਆਪ ਸੁਣੋ। ਚਾਰ ਯੁੱਗਾਂ ਦੀ ਇਹ ਲਾਮ ਕਥਨ ਕਰਦੇ ਹਨ। ਕਹਿੰਦੇ ਹਨ ਸਤਯੁਗ, ਸਤਯੁਗ ਦੇ ਅੰਦਰ ਪਹਿਲੀ ਲਾਵ ਸਤਯੁਗ ਕਹੀ, ਸੀਲ ਸਤ ਸੰਤੋਖ। ਪਹਿਲੀ ਲਾਮ ਸਤਯੁਗ ਦੀ ਹੈ, ਸੀਲ ਵਾਲੇ ਰਾਜੇ ਹੁੰਦੇ ਸੀ ਤੇ ਸਤ ਸੰਤੋਖੀ ਹੁੰਦੇ ਸੀ ਅਤੇ ਸਤਵਾਦੀ ਰਾਜੇ ਪਏ ਸੁਖੀ ਵਸੇ ਸੋ ਲੋਕ। ਸਤ ਉਚਾਰਨ ਵਾਲੇ ਰਾਜੇ ਹੋਏ, ਸਾਰੇ ਲੋਕ ਸੁਖੀ ਵਸਦੇ ਸੀ। ਦੂਜੀ ਲਾਵ ਤ੍ਰੇਤਾ ਕਹੀ, ਜਪ ਤਪ ਨੇਮ ਉਦਾਰ। ਦੂਜੀ ਲਾਮ ਤ੍ਰੇਤੇ ਚ ਸੀ, ਜਪੀ ਤਪੀ ਨੇਮ ਵਾਲੇ ਰਾਜ ਸ੍ਰੇਸ਼ਟ ਸੀ। ਸੀਲਵੰਤ ਰਾਜੇ ਪਏ ਸੁਖੀ ਵਸੇ ਸੰਸਾਰ। ਸੀਲ ਵਾਲੇ ਰਾਜੇ ਹੋਏ, ਸੰਸਾਰ ਸੁਖੀ ਹੋਇਆ। ਤੀਜੀ ਲਾਮ ਦੁਆਪਰ ਕਹੀ, ਹੋਮ ਜਗ ਅਰਦਾਨ। ਤੀਜੀ ਲਾਮ ਦੁਆਪਰ ਚ ਕਹੀ ਸੀ, ਹਵਨ ਕਰਦੇ ਸੀ, ਜਗ ਕਰਦੇ ਸੀ, ਦਾਨ ਕਰਦੇ ਸੀ। ਧਰਮ ਧੁਜ ਰਾਜੇ ਪਏ ਸੁਣਦੇ ਵੇਦ ਪੁਰਾਣ। ਧਰਮ ਦੇ ਧੁਜਾ ਨਿਸ਼ਾਨ ਰੂਪ ਹੋਏ ਰਾਜੇ, ਉਹ ਵੇਦਾਂ ਪੁਰਾਣਾਂ ਨੂੰ ਸੁਣਿਆ ਕਰਦੇ। ਚੌਥੀ ਲਾਮ ਕਲਯੁਗ ਕਹੀ, ਝੂਠ ਕਪਟ ਗਇਓ ਜਾ ਭਇਓ ਜਾਗ। ਚੌਥੀ ਲਾਮ ਕਲਯੁਗ ਦੀ ਕਹੀ ਦੀ ਇਹ ਝੂਠ ਦੇ ਛਲ ਜਾਗ ਪਿਆ। ਅਨਿਆਈ ਰਾਜੇ ਪਏ ਨੇਮ ਧਰਮ ਗਇਓ ਭਾਗ। ਕੁਨਿਆਂ ਕਰਨ ਵਾਲੇ ਰਾਜੇ ਹੋ ਗਏ, ਧਰਮ ਤੇ ਨੇਮ ਆਦਿਕ ਸਾਰੇ ਭੱਜ ਗਏ। ਇਹ ਚੌਹਾਂ ਯੁੱਗਾਂ ਦੀਆਂ ਜਿਹੜੀ ਰੀਤੀ ਹੈ, ਚਾਰ ਲਾਵਾਂ ਕਹੀਆਂ, ਜਿਵੇਂ ਮਹਾਰਾਜ ਨੇ ਕਿਹਾ, ਜਿਸ ਪ੍ਰਕਾਰ ਕਿਹਾ ਨਾ ਆਸਾ ਦੀ ਵਾਰ ਵਿੱਚ ਸੱਚੇ ਪਾਤਸ਼ਾਹ ਨੇ ਉਚਾਰਨ ਕੀਤਾ ਹੈ, ਜਿਸ ਪ੍ਰਕਾਰ ਹਾਂਜੀ ਸਤਯੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਹੋ, ਤ੍ਰੇਤੇ ਰਥ ਜਤੇ ਕਾ ਜੋਰ ਅੱਗੇ ਰਥਵਾਹੋ, ਦੁਆਪਰ ਰਥ ਤਪੇ ਕਾ ਸਤ ਅੱਗੇ ਰਥਵਾਹੋ, ਕਲਯੁਗ ਰਥ ਹਰਨ ਕਾ ਕੂੜ ਅੱਗੇ ਰਥਵਾਹੋ। ਇਹ ਚੌਹਾਂ ਯੁੱਗਾਂ ਦੇ ਸੁਭਾਅ ਦੱਸੇ ਹੈ। ਇਹ ਪੁਰਾਣੇ ਤਰੀਕੇ ਦੇ ਨਾਲ ਸਾਧ ਸੰਗਤ ਚੌਹਾਂ ਯੁੱਗਾਂ ਦੀਆਂ ਲਾਵਾਂ ਦਾ ਤਰੀਕਾ ਦੱਸਿਆ। ਅਤੇ ਜਿਹੜੇ ਅੱਜ ਕੱਲ੍ਹ ਰਿਵਾਜ ਹੈ ਲਾਵਾਂ ਦਾ, ਉਹ ਇਹ ਹੈ, ਉਹ ਆਪ ਸੁਣੋ। ਅੱਜ ਕੱਲ੍ਹ ਦੇ ਰਿਵਾਜ ਵਾਲੀਆਂ ਲਾਵਾਂ ਇਹ ਪੜ੍ਹਦੇ ਕਿ ਬਲਵੰਤ ਨਾਵੇਂ ਬਾਹਮਣ ਦੀਆਂ ਬਣਾਈਆਂ ਹੋਈਆਂ। ਉਹ ਕਹਿੰਦੇ ਆ ਸਤਯੁਗ ਪਹਿਲੀ ਲਾਵ ਸ਼ੰਕਰ ਪਾਰਵਤੀ ਅਤੇ ਬ੍ਰਹਮਾ ਤਾਂ ਉਚਰੇ ਵੇਦ ਚਾਰੇ ਵੇਦ ਸਤਯੁਗੀ ਅਤੇ ਬ੍ਰਹਮਾ ਉਚਰੇ ਵੇਦ ਚਾਰੋ ਚੌਂਕ ਮੋਤੀਆਂ ਪੂਰਿਆ, ਸੁਰਸਿੱਧ ਗਣ ਗੰਧਰਵ ਆਏ ਵਿਆਹ ਦੇਖਣ ਸੂਰਿਆ।
ਸਭ ਸਾਧ ਭੈਰਵ ਗੁਪਤ ਪ੍ਰਗਟ ਸਿੱਧਾਂ ਪਤੀ ਗੋਰਖ ਜਤੀ। ਬਲਵੰਤ ਖੇਲੇ ਲਾਵ ਪਹਿਲੀ ਦੇਹੋ ਸ਼ੰਕਰ ਪਾਰਵਤੀ। ਇਹ ਪਹਿਲੀ ਲਾਵ ਸਤਯੁਗ ਦੀ ਸ਼ੰਕਰ ਦੇ ਨਾਲ ਪਾਰਵਤੀ ਦਾ ਵਿਆਹ ਦੱਸਿਆ ਹੈ। ਅਤੇ ਤ੍ਰੇਤੇ ਦੂਜੀ ਲਾਮ ਦਸ਼ਰਥ ਨੰਦ ਕੋ, ਸੀਤਾ ਦੇਹੋ ਸ਼ਰਨ ਪ੍ਰਣਾਏ ਰਾਜਾ ਰਾਮਚੰਦ ਕੋ। ਸੀਤਾ ਲੈਣ ਲਾਵਾਂ, ਰਾਜਾ ਰਾਮ ਸੀਤਾ ਲੈਣ ਲਾਵਾਂ, ਸਾਧ ਸ੍ਰੀ ਰੰਗ ਅਤਮਣੀ। ਅਤੇ ਗੌਰ ਤੁਠੇ ਸੀਆ ਪਾਏ ਤ੍ਰੈ ਲੋਕਾਂ ਵਿੱਚ ਇੱਕ ਧਣੀ। ਪਾਠ ਬ੍ਰਾਹਮਣ ਪੜ੍ਹਨ ਆਏ ਸੀਆ ਰਾਣੀ ਕੰਤ ਕੋ, ਬਲਵੰਤ ਖੇਲੇ ਲਾਵ ਦੂਜੀ ਦੇਹੋ ਦਸਰਥ ਨੰਦ ਕੋ। ਦੁਆਪਰ ਤੀਜੀ ਲਾਵ ਕਨ੍ਹਈਆ ਤੇ ਰੁਕਮਣੀ। ਇਹ ਕਨ੍ਹਈਏ ਕ੍ਰਿਸ਼ਨ ਜਿਵੇਂ ਰੁਕਮਣੀ ਲਿਆਂਦੀ ਸੀ ਸ਼ਿਸ਼ੁਪਾਲ ਨਾਲੋਂ ਵਿਆਹੀ ਹੋਈ, ਦੇਵੀ ਨੂੰ ਮੱਥਾ ਟੇਕਣ ਗਈ, ਉਹ ਲਾਵਾਂ ਦੱਸਦੇ ਹੈ। ਦੁਆਪਰ ਤੀਜੀ ਲਾਵ ਕਨ੍ਹਈਆ ਰੁਕਮਣੀ, ਗੌਤਮ ਪੜ੍ਹੇ ਵਿਆਹ ਵੇਦਾਂ ਤੇ ਤਣੀ। ਇਹ ਦਵਾਰਕਾ 'ਚ ਆ ਕੇ ਕੀਤਾ ਸੀ ਇਹਨਾਂ ਨੇ। ਗੌਤਮ ਪੜ੍ਹੇ ਵਿਆਹ ਪੂਰਬ ਲਿਖਿਆ ਪਾਈਏ, ਕਾਮਨੀ ਮਨ ਆਨੰਦ ਉਪਜੇ ਦੇਖ ਦੇਵ ਦੇਖਣ ਆਈਏ। ਦੇਵ ਆਏ ਭਲਾ ਪਿਆ ਬਾਤ ਬੂਝ ਆਤਮਨੀ, ਬਲਵੰਤ ਖੇਲੇ ਲਾਭ ਤੀਜੀ ਦੇਹੋ ਕਨ੍ਹਈਆ ਰੁਕਮਣੀ। ਕਲਯੁਗ ਚੌਥੀ ਲਾਭ ਸੁੰਦਰ ਰਾਜੇ ਕੋ ਵਰੋ, ਧਰਮ ਪੁੰਨ ਬਹੁ ਦਾਨ ਮਨ ਅੰਦਰ ਧਰੋ। ਹਸ ਹਸ ਕੀਜੈ ਦਾਨ ਵਿਪਰਾਂ ਕੋ ਦੀਜੀਏ, ਧਰਮ ਕਾ ਫਲ ਬਹੁਤ ਉਪਜੇ ਅਵੀ ਲਾਹਾ ਲੀਜੀਏ। ਜਾਨੀ ਤਾਂ ਮਾਨੀ ਸਭੇ ਬੈਠੇ ਹੰਸ ਜੈਸੇ ਸਰਵਰਾਂ, ਬਲਵੰਤ ਖੇਲੇ ਲਾਭ ਚੌਥੀ ਦੇਹੋ ਕੰਨਿਆ ਰਾਜਵਰਾਂ। ਇਹ ਹੈ ਚਾਰ ਲਾਵਾਂ ਜਿਹੜੀਆਂ ਅੱਜ ਕੱਲ੍ਹ ਪੜ੍ਹਦੇ ਹਨਗੇ। ਸੋ ਗੁਰੂ ਸਾਹਿਬ ਜੀ ਵਾਹਿਗੁਰੂ ਨਾਲ ਮਿਲਣ ਵਾਲੀਆਂ ਲਾਵਾਂ ਉਚਾਰਨ ਕਰਦੇ ਹਨ ਸਾਧ ਸੰਗਤ ਜੀ। ਆਹ ਹੋਰ
ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ।
ਇਹਨਾਂ ਲਾਵਾਂ ਦਾ ਮਹਾਤਮ ਸਾਧ ਸੰਗਤ ਜੀ ਸੁਣੋ। ਸਤਿਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਦੇ ਪਾਸ ਇੱਕ ਵਾਰੀ Guru_Gobind_Singh ਸਾਹਿਬ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਗੁਪਤ ਰੂਹਾਂ ਦੇ ਦਰਸ਼ਨ ਕਰਾਓ। ਇਹ ਧਰਮ ਵਿਜੇ ਮੁਕਤ ਸ਼ਾਸਤਰ 'ਚ ਪ੍ਰਸੰਗ ਆਉਂਦਾ ਹੈ। ਉਸ ਵਕਤ ਗੁਰੂ ਮਹਾਰਾਜ ਸਾਹਿਬ ਜੀ ਨੇ ਸੁਖਮਨੀ ਸਾਹਿਬ ਦੀ ਤੁਕ ਪੜ੍ਹੀ, ਸਰਬ ਭੂਤ ਆਪ ਵਰਤਾਰਾ, ਸਰਬ ਨਾਨ ਨੈਣ ਆਪ ਵੇਖਣ ਹਾਰਾ। ਜਦੋਂ ਇਹ ਬਚਨ ਉਚਾਰੇ ਸਾਰਿਆਂ ਨੇਤਰਾਂ 'ਚ ਆਪ ਵੇਖਣ ਵਾਲਾ ਹੈ, ਗੁਪਤ ਰੂਹਾਂ ਸਾਰੀਆਂ ਦਿਸਣ ਲੱਗ ਗਈਆਂ। ਤੇ ਰਾਜ ਭਰੇ ਆਉਂਦੇ ਅਨੰਦਪੁਰ ਸਾਹਿਬ ਦੇ। ਸਿੱਖਾਂ ਨੂੰ ਪੁੱਛਿਆ ਤਾਂ ਮਹਾਰਾਜ ਬੜੀਆਂ ਰੂਹਾਂ ਹਨਗੀਆਂ।
ਸਤਿਗੁਰਾਂ ਨੇ ਪੁੱਛਿਆ, ਭਾਈ ਤੁਸੀਂ ਕਿੰਨੇ ਕੁ ਹੋ? ਮਹਾਰਾਜ ਅਸੀਂ ਅਣਗਿਣਤੀ ਹੈ। ਕਹਿਣ ਲੱਗੇ ਫਿਰ ਤੁਸੀਂ ਹੁਣ? ਕਹਿੰਦੇ ਸੱਚੇ ਪਾਤਸ਼ਾਹ ਜੋ ਦੀਆਂ ਗੁਰੂ ਰਾਮਦਾਸ ਸਾਹਿਬ ਨੂੰ ਲਾਵਾਂ ਉਚਾਰੀਆਂ, ਉਹਨਾਂ ਦਾ ਸਾਡਾ ਪੰਥ ਘਟ ਗਿਆ। ਜਿਸ ਲਾੜੇ ਲਾੜੀ ਤੇ ਗੁਰੂ ਰਾਮਦਾਸ ਸਾਹਿਬ ਦੀ ਬਾਣੀ ਦੀਆਂ ਲਾਵਾਂ ਦਾ ਪਾਠ ਹੋ ਜਾਂਦਾ ਹੈ, ਉਹ ਜੇ ਮਰ ਵੀ ਜਾਵੇ ਅਵਗਤ ਹੋ ਕੇ ਤਾਂ ਵੀ ਮਾਰਾ ਭੂਤ ਨਹੀਂ ਬਣਦਾ। ਇਸ ਕਰਕੇ ਮਹਾਰਾਜ ਸਾਡਾ ਪੰਥ ਘਟ ਗਿਆ ਹੈ। ਅਤੇ ਜਦੋਂ ਅੱਗੇ ਲੜਕੇ ਲੜਕੀ ਦਾ ਵਿਆਹ ਹੁੰਦਾ ਸੀ, ਉਸ ਵੇਲੇ ਕੜਾਹੀ ਵਗੈਰਾ ਚੜਾਈ ਜਾਂਦੀ ਸੀ, ਸੈਂਤ ਦੇ ਵਕਤ ਉਹਨਾਂ ਦੇ ਰੋਮ ਅਸੀਂ ਲੈ ਲੈਂਦੇ ਸੀ। ਜਦੋਂ ਉਹ ਪਵਿੱਤਰ ਹੋ ਕੇ ਮਰਨ, ਉਹਨਾਂ ਨੂੰ ਅਸੀਂ ਪ੍ਰੇਤ ਬਣਾ ਲੈਂਦੇ ਸੀ। ਇਸ ਪ੍ਰਕਾਰ ਸਾਡਾ ਰਿਵਾਜ ਸੀ। ਹੁਣ ਗੁਰੂ ਰਾਮਦਾਸ ਸਾਹਿਬ ਦੀਆਂ ਲਾਵਾਂ ਜਿੱਥੇ ਪੜ੍ਹੀਆਂ ਜਾਂਦੀਆਂ ਅਤੇ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਪਰਿਕਰਮਾ ਕੀਤੀਆਂ ਜਾਂਦੀਆਂ, ਉੱਥੇ ਸਾਡਾ ਜ਼ੋਰ ਨਹੀਂ ਚੜ੍ਹਦਾ। ਸੱਚੇ ਪਾਤਸ਼ਾਹ ਸੁਣ ਕੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ, ਸਿੰਘੋ ਵੇਖੋ ਬਾਣੀ ਦਾ ਕਿੰਨਾ ਮਹੱਤਵ ਹੈ। ਗੁਰਸਿੱਖੋ ਸਾਰੇ ਕੰਠ ਕਰ ਲਓ, ਪੰਜ ਬਾਣੀ ਵਾਂਗੂ ਇਹਦਾ Nitnem ਵੀ ਲਾਵਾਂ ਦਾ ਵੀ ਤੁਸੀਂ ਕਰਿਆ ਕਰੋ। ਹੁਕਮ ਦਿੱਤਾ ਗੁਰੂ ਦਸਵੇਂ ਪਾਤਸ਼ਾਹ ਨੇ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਅੰਮ੍ਰਿਤ ਰੂਪ ਲਾਵਾਂ ਗੁਰੂ ਸਾਹਿਬ ਦੀਆਂ ਹਨ। ਇਹ ਸੱਚੇ ਪਾਤਸ਼ਾਹ ਜੀ ਨੇ, ਪਹਿਲੇ ਪਾਤਸ਼ਾਹ ਜੀ ਨੇ ਇਹ ਬਾਣੀ ਦੀ ਪਰਿਕਰਮਾ ਪਹਿਲਾਂ ਕੀਤੀ ਸੀ। ਬਟਾਲੇ ਅਜੇ ਕੰਧ ਖੜੀ ਹੈ। ਗੁਰੂ ਮਹਾਰਾਜ ਸਾਹਿਬ ਨੂੰ ਲਾਵਾਂ ਦੇਣ ਵੇਲੇ ਬ੍ਰਾਹਮਣਾਂ ਨੇ ਕਿਹਾ ਕਿ ਅੱਗ ਦੇ ਉਦਾਲੇ ਲਾਵਾਂ ਲਓ। ਮਹਾਰਾਜ ਕਹਿੰਦੇ ਸੀ ਅੱਗ ਦੇ ਉਦਾਲੇ ਫੇਰ ਨਹੀਂ ਲੈਣੇ, ਨਾਮਧਾਰੀ ਵੀ ਅੱਗ ਦੇ ਉਦਾਲੇ ਲੈਂਦੇ ਆ। ਸੋ ਪੜ੍ਹਦੇ ਗੁਰੂ ਗ੍ਰੰਥ ਸਾਹਿਬ ਤੋਂ ਲਾਵਾਂ ਤੇ ਪਰਿਕਰਮਿਆਂ ਅੱਗ ਦੀਆਂ ਕਰਦੇ ਆ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਕਈਆਂ ਨੂੰ ਬਿਮਾਰੀ ਹੈ, ਕਹਿੰਦੇ ਖਾਨੀ ਗ੍ਰੰਥੀ ਨਾਲ ਸਾਡੀ ਕੁੜੀ ਵਿਆਹੀ ਜਾਊ। ਕੁੜੀ ਤਾਂ ਉਹਦੇ ਨਾਲ ਹੀ ਵਿਆਹੀ ਜਾਣੀ ਜਿਹਦੇ ਨਾਲ ਮੰਗੀ ਹੋਈ ਹੈ। ਸੋ ਗ੍ਰੰਥੀ ਤਾਂ ਗੁਰੂ ਸਾਹਿਬ ਦੀ ਤਾਬਿਆ, ਗੁਰੂ ਸਾਹਿਬ ਦੀ ਹਾਜ਼ਰੀ 'ਚ ਕਈ ਗ੍ਰੰਥੀ ਨੂੰ ਬੈਠਣ ਦਿੰਦੇ ਕਿ ਗ੍ਰੰਥੀ ਨਾਲ ਨਾ ਵਿਆਹੀ ਜਾਵੇ, ਪਾਸੇ ਕਰ ਦਿੰਦੇ। ਉਹ ਗ੍ਰੰਥੀ ਵੀ ਅਨਪੜ੍ਹ ਇਹ ਜਿਹੇ ਝੱਟ ਹੀ ਪਾਸੇ ਹੋ ਜਾਂਦੇ ਹੈ। ਮਹਾਰਾਜ ਕਈ ਗੁਰੂ ਗ੍ਰੰਥ ਸਾਹਿਬ ਦੇ ਲਾਲੇ ਲਾਵਾਂ ਨਹੀਂ ਲੈਂਦੇ, ਕਹਿੰਦੇ ਜੀ ਲਾਵਾਂ ਕੀ ਲੈਣੀ ਹੈ, ਕੁੜੀ ਲੰਗੀ ਹੈ, ਕਿਤੇ ਚਾਹੇ ਲੰਗ ਦਾ ਪਤਾ ਨਾ ਲੱਗ ਜੇ ਜਾਂ ਮੁੰਡਾ ਲੰਗਾ ਹੈ। ਉਦੋਂ ਦਾ ਰਿਵਾਜ ਹਟਿਆ ਲੋਕਾਂ ਦਾ ਪਰਕਮਿਆਂ ਕਰਨ ਦਾ। ਜਾਂ ਕਈ ਅਮੀਰ ਆਦਮੀ ਆਪਦੇ ਹੰਕਾਰ ਚ ਆ ਕੇ ਗੁਰਦੁਆਰੇ ਦੀ ਪਰਿਕਰਮਾ ਕਰਨੀ ਕਿੰਨਾ ਪੁੰਨ ਸਮਝਿਆ ਹੋਇਆ ਹੈ। ਹਰਿਮੰਦਰ ਦੀਆਂ ਪਰਿਕਰਮਾ ਕਰੀ ਦੀਆਂ, ਅਕਾਲ ਤਖਤ ਦੀਆਂ ਸਿੰਘ ਪਰਿਕਰਮਾ ਕਰ ਸਕਦਾ ਰਹਿਤ ਵਾਲਾ। ਐਵੇਂ ਲਾੜੀ ਤੇ ਲਾੜੀ ਨੇ ਗੁਰੂ ਸਾਹਿਬ ਦਾ ਦਿੱਤਾ ਹੋਇਆ ਸਿੱਖੀ ਧਰਮ ਧਾਰ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਪਰਿਕਰਮਾ ਕਰਨੀਆਂ। ਜੇ ਵਿਆਹ ਦੇ ਵੇਲੇ ਪਰਿਕਰਮਾ ਨਹੀਂ ਮਹਾਰਾਜ ਦੀਆਂ ਕਰਨੀਆਂ, ਫਿਰ ਕਦੋਂ ਕਰਨੀਆਂ? ਇੱਕ ਪਰਿਕਰਮਾ ਕਰਨ ਦੇ ਨਾਲ ਤਾਂ ਸਾਧ ਸੰਗਤ ਜੀ ਇਸ ਪ੍ਰਕਾਰ ਅੱਧੀ ਪਰਿਕਰਮਾ ਗਣੇਸ਼ ਦੀ ਮੰਨੀ ਹੈ, ਸਾਬਤ ਪਰਿਕਰਮਾ ਸ਼ਿਵ ਜੀ ਦੀ ਮੰਨੀ ਹੈ, ਦੋ ਪਰਿਕਰਮਾ ਬ੍ਰਹਮਾ ਦੀਆਂ ਮੰਨੀਆਂ, ਤਿੰਨ ਪਰਿਕਰਮਾ ਵਿਸ਼ਨੂੰ ਦੀਆਂ ਮੰਨੀਆਂ, ਚੌਥੀ ਪਰਿਕਰਮਾ ਲਾੜੇ ਨੂੰ ਦਿੰਦੇ, ਕੁੜੀ ਨੂੰ ਪਹਿਲਾਂ ਫੇਰ ਦਿੰਦੇ ਸੀ ਅੱਗੇ ਤੇ ਲਾੜੇ ਨੂੰ ਮਗਰ ਮਗਰ ਤੋਰਦੇ ਸੀ। ਇਸ ਤਰ੍ਹਾਂ ਦਾ ਸੁਭਾਅ ਸੀ ਲੋਕਾਂ ਦਾ। ਉਹ ਗੁਰੂ ਮਹਾਰਾਜ ਸਾਹਿਬ ਨੇ ਸਾਰਾ ਮਤ ਹਟਾ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਪਰਿਕਰਮਾ ਕਰਨ ਦੀ ਆਗਿਆ ਦਿੱਤੀ ਹੈ।
ਇਉਂ ਗੁਰੂ ਸਾਹਿਬ ਦੇ ਪੂਜਨ ਦੀ ਮਰਜ਼ਾਦਾ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ ਸਫਲ ਚਰਨ ਪ੍ਰਦਖਣਾ ਕਰਨ ਕੇ, ਸਫਲੇ ਪੈਰ ਹੁੰਦੇ ਗੁਰੂ ਸਾਹਿਬ ਦੀਆਂ ਪਰਕਮਿਆਂ ਕਰਨੇ ਕਰਕੇ। ਇਹ ਜਿਹੇ ਸ਼ਾਦੀ ਦੇ ਵਕਤ ਗੁਰੂ ਸਾਹਿਬ ਦੀ ਪਰਕਮਿਆ ਨਹੀਂ ਕਰਨੀ ਤਾਂ ਫੇਰ ਕਿਹੜੇ ਵੇਲੇ ਕਰਨੀ ਹੈ? ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਬਾਣੀ ਲਿਖ ਕੇ ਨਾ ਮੁਗਲ ਮੰਤਰ ਚੌਂਕੀ ਤੇ ਰੁਮਾਲ ਸਮੇਤ ਰੱਖ ਕੇ ਮਾਤਾ ਸੁਲੱਖਣੀ ਦੇ ਨਾਲ ਪਰਕਮਿਆਂ ਬਾਣੀ ਦੀਆਂ ਲਈਆਂ ਸੀ। ਇਹ ਬਟਾਲੇ 'ਚ ਜੇ ਕੰਧ ਉਗਾਹ ਹੈ ਮਹਾਰਾਜ ਦੀ, ਮਹਾਰਾਜ ਸਾਹਿਬ ਅੱਗ ਦੇ ਲਾਲੇ ਲਾਵਾਂ ਨਹੀਂ ਸੀ ਲਈਆਂ, ਮਹਾਰਾਜ ਦੇ ਕੰਧ ਸਿੱਟਣ ਲੱਗੇ ਸੀ ਉਸ ਵੇਲੇ ਦੇ ਪੁਰੋਹਿਤ, ਕੰਧ ਡਿੱਗੀ ਨਹੀਂ ਸੀ। ਕਮਾਈ ਨੇ ਕਿਹਾ ਸੀ ਮਹਾਰਾਜ ਕੰਧ ਡਿੱਗਣ ਵਾਲੀ ਹੈ। ਮਹਾਰਾਜ ਕਹਿੰਦੇ ਸਾਡੇ ਵਿਆਹ ਦੀ ਨਿਸ਼ਾਨੀ ਕਈ ਸਦੀਆਂ ਤੱਕ ਖੜੀ ਰਹੂ, ਹੁਣ 500 ਵਰ੍ਹੇ ਦੇ ਉੱਤੇ ਹੋ ਗਿਆ, ਹੁਣ ਤੱਕ ਉਹ ਕੰਧ ਖੜੀ ਹੈ। ਸਾਧ ਸੰਗਤ ਜੀ ਇਹ ਉਗਾਹੀ ਹੈ ਕਿ ਗੁਰੂ ਸਾਹਿਬ ਨੇ ਲਾਵਾਂ ਅੱਗ ਦੇ ਲਾਲੇ ਨਹੀਂ ਸੀ ਲਈਆਂ, ਬਾਣੀ ਦੀ ਪਰਕਮਿਆ ਕੀਤੀ ਸੀ। ਇਸ ਕਰਕੇ ਸਾਧ ਸੰਗਤ ਜੀ ਗੁਰੂ ਨਾਨਕ ਦੀ ਇਹ ਮਰਿਆਦਾ ਤੋਰੀ ਹੋਈ ਹੈ। ਗੁਰੂ ਦੁਆਰੇ ਹਮਾਰਾ ਵਿਆਹ ਜੇ ਹੋਆ ਜਾਂ ਸੋ ਮਿਲਿਆ ਤਾਂ ਜਾਣਿਆ, ਇਹ ਮਰਜ਼ਾਦਾ ਸਤਿਗੁਰਾਂ ਦੀ ਕਾਇਮ ਕੀਤੀ ਹੋਈ ਹੈ। ਇਹ ਫਿਰ ਦਸਮ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਪੱਕੀ ਕਰ ਦਿੱਤੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸਮਝਣੀ ਗੁਰਮਤਿ ਦੀ ਮਰਜ਼ਾਦਾ ਹੈ। ਜੋ ਆਪਣੀ ਵੱਲੋਂ ਕਰਦੇ ਉਹ ਮਨਮਤ ਕਰਦੇ ਹੋਰ ਲੋਕ। ਸਤਿਗੁਰੂ ਰਾਮਦਾਸ ਸਾਹਿਬ ਦੁੱਖ ਭੰਜਨੀ ਬੇਰੀ ਦੇ ਹੇਠਾਂ ਬੈਠੇ ਸਨ। ਇੱਥੇ ਆਪ ਦੇ ਪਾਸ ਇੱਕ ਗਰੀਬ ਸਿੱਖ ਨੇ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਂ ਅੰਮ੍ਰਿਤਸਰ ਗੁਰੂ ਕਾ ਚੱਕ ਵਸਿਆ, ਇੱਥੇ ਆ ਕੇ ਹੁਣੇ ਆਬਾਦ ਹੋਇਆ, ਮੇਰੇ ਪਾਸ ਕੋਈ ਬਾਹਲਾ ਖਰਚ ਵੀ ਹੈ ਨਹੀਂ, ਮੇਰੇ ਪਾਸ ਲੜਕੀ ਸੀ ਇੱਕ ਨੌਜਵਾਨ ਹੈ ਮੇਰੀ, ਉਹਦੀ ਸ਼ਾਦੀ ਕਰਨ ਵਾਸਤੇ ਮਹਾਰਾਜ ਮੈਂ ਸਾਹਾ ਬੰਨਿਆ। ਬ੍ਰਾਹਮਣ ਦੇ ਤਾਈਂ ਕਿਹਾ ਕਿ ਹੇ ਬ੍ਰਾਹਮਣ ਮੈਂ ਗਰੀਬ ਹਾਂ, 50 ਰੁਪਏ ਮੇਰੇ ਪਾਸ ਹੈ, ਇਹ ਮੈਂ ਤੈਨੂੰ ਲਾਗ ਦੇ ਦਿਆਂਗਾ ਤੇ ਮੇਰੀ ਲੜਕੀ ਦਾ ਇਸ ਵਕਤ ਵਿਆਹ ਕਰ ਦੇ। ਇਹਨੇ ਕਿਹਾ ਚੰਗਾ ਖੁਸ਼ੀ ਨਾਲ ਕਰ ਦਿਆਂਗਾ। ਹੁਣ ਇਹ ਜਨ ਆਈ ਵੇਖ ਕੇ ਉਹਨਾਂ ਦੇ ਸੋਹਣੇ ਭੁੱਖਣ ਪਾਏ ਵੇਖ ਕੇ ਲਾਲਚ ਕਰਦਾ, ਕਹਿੰਦਾ 100 ਰੁਪਈਆ ਦੇ ਤਾਂ ਤੇਰੀ ਲੜਕੀ ਦੇ ਮੈਂ ਨਾਤੇ ਫੇਰੇ ਦਿਆਂਗਾ, ਮੇਰੇ ਕੋਲ 100 ਦੇਣ ਦੀ ਮਾਰਾ ਗੁੰਜਾਇਸ਼ ਨਹੀਂ ਹੈ, ਕਿਰਪਾ ਕਰੋ ਮੈਂ ਹੁਣ ਕਿਵੇਂ ਕਰਾਂ, ਜੰਨ ਘਰ ਵਿੱਚ ਆਈ ਬੈਠੀ ਹੈ। ਮਹਾਰਾਜ ਨੇ ਕਿਹਾ ਭਾਈ ਸਾਡੇ ਪਾਸ ਹੀ ਲਿਆ ਆਪਣੀ ਜੰਜ ਨੂੰ ਵੀ ਲੜਕੀ ਨੂੰ ਵੀ। ਸਤਿਗੁਰੂ ਰਾਮਦਾਸ ਦਾ ਹੁਕਮ ਮੰਨ ਕੇ ਉਹ ਸਿੱਖ ਆਪਣੀ ਲੜਕੀ ਨੂੰ ਵੀ ਜੰਜ ਨੂੰ ਵੀ ਦੁੱਖ ਭੰਜਨੀ ਬੇਰੀ ਹੇਠਾਂ ਮਹਾਰਾਜ ਦੇ ਪਾਸ ਲੈ ਆਏ। ਇਹ ਗੁਰੂ ਸਾਹਿਬ ਨੇ ਲਾਵਾਂ ਉਚਾਰੀਆਂ ਤੇ ਉਹ ਲੜਕੀ ਤੇ ਲੜਕੇ ਨੂੰ ਗੁਰੂ ਰਾਮਦਾਸ ਦੀਆਂ ਪਰਕਮਿਆਂ ਕਰ ਲਈਆਂ। ਇਸ ਪ੍ਰਕਾਰ ਇਹ ਵਿਆਹ ਹੋਇਆ ਸੀ ਸਾਧ ਸੰਗਤ ਜੀ। ਅਤੇ ਬੀਬੀ ਭਾਨੀ ਆਨੰਦ ਕਾਰਜ ਗੁਰੂ ਰਾਮਦਾਸ ਨੇ ਗੁਰੂ ਅਮਰਦਾਸ ਜੀ ਨੇ ਆਪ ਕਰਾਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਆਨੰਦ ਉਚਾਰਨ ਕੀਤਾ ਹੋਇਆ ਹੈ। ਇਹ ਲਾਵਾਂ ਗੁਰੂ ਸਾਹਿਬ ਨੂੰ ਸਿੱਖ ਗਰੀਬ ਦੇ ਲੜਕੀ ਦੇ ਆਨੰਦ ਕਾਰਜ ਕਰਨ ਵੇਲੇ ਉਚਾਰੀਆਂ ਸਨ, ਗੁਰੂ ਸਾਹਿਬ ਦੀਆਂ ਪਰਕਮਿਆਂ ਕੀਤੀਆਂ ਸਨ।
ਇਹ ਸਾਧ ਸੰਗਤ ਜੀ ਉਚਾਰਨ ਦਾ ਕਾਰਨ ਹੈ, ਇਹਦੇ 'ਚ ਵਾਹਿਗੁਰੂ ਦੀ ਪ੍ਰਾਪਤੀ ਗੁਰੂ ਸਾਹਿਬ ਜੀ ਦੱਸ ਰਹੇ ਹਨ। ਮਹਾਰਾਜ ਸਾਹਿਬ ਕੋਈ ਬਿਹਾਰ ਦੀ ਗੱਲ ਹੋਵੇ, ਉਹਦੇ 'ਚ ਵੀ ਪਰਮਾਰਥ ਰਲਾ ਕੇ ਉਪਦੇਸ਼ ਬਖਸ਼ਦੇ ਹਨ, ਨਾਲੇ ਬਿਹਾਰ ਸਿੱਧ ਹੋ ਜਾਂਦਾ, ਨਾਲੇ ਪਰਮਾਰਥ ਦੀ ਪ੍ਰਾਪਤੀ ਹੁੰਦੀ ਹੈ।
ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ।
ਗੁਰੂ ਸਤਿਗੁਰੂ ਜੀ ਕਹਿੰਦੇ ਨੇ ਹਰੀ ਦੀ ਪ੍ਰਾਪਤੀ ਵਾਸਤੇ ਭਾਈ ਇਹ ਪਹਿਲੀ ਲਾਮ ਪ੍ਰਕਮਿਆ ਹੈ, ਲਾਮ ਨਾਮ ਲਗਨ ਦਾ ਹੈ, ਪਹਿਲੀ ਭੂਮਿਕਾ ਹੈ, ਪਹਿਲੀ ਅਵਸਥਾ ਹੈ ਇਹ ਪਰਮੇਸ਼ਰ ਦੀ ਪ੍ਰਾਪਤੀ ਦੀ।
ਪਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ।
ਜਿਹੜਾ ਧਰਮ ਦੇ ਵਿੱਚ ਪ੍ਰਵਿਰਤ ਹੋਣ ਦਾ ਕਰਮ ਕਰਨ ਦਾ ਉਪਦੇਸ਼ ਦ੍ਰਿੜ ਕਰਾਇਆ, ਬਲਿਹਾਰ ਜਾਵਾਂ ਹੇ ਪਿਆਰੇ ਜੀ। ਪ੍ਰਵਿਰਤ ਹੋਣਾ ਹੈ ਨਿਸ਼ਕਾਮ ਕਰਮਾਂ ਵਿੱਚ। ਇਸ ਪ੍ਰਕਾਰ ਦਾ ਕਰਮ ਜੋ ਨਿਸ਼ਕਾਮ ਕਰਮ ਹਨ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਇਹ ਦ੍ਰਿੜ ਕਰਾਤਾ, ਬਲਿਹਾਰ ਜਾਵਾਂ ਹੇ ਪਿਆਰੇ ਜੀ। ਇਹ ਪਹਿਲੀ ਲਾਮ ਹੈ ਪਰਮੇਸ਼ਰ ਦੇ ਨੇ ਦੱਸੀ ਹੋਈ ਪਹਿਲੀ ਭੂਮਿਕਾ ਹੈ, ਇਹ ਪਹਿਲੀ ਅਵਸਥਾ ਹੈ। ਲਾਮ ਨਾਮ ਪਰਕੰਮਿਆਂ ਚੱਲਣ ਦਾ ਨਾਮ ਹੈ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ।
ਬ੍ਰਹਮਾ ਜੀ ਦੀ ਵੀ ਬਾਣੀ ਵੇਦ ਕਹਿੰਦੇ ਕਿ ਧਰਮ ਨੂੰ ਦ੍ਰਿੜ ਕਰੋ।
ਪਾਪ ਤਜਾਇਆ ਬਲ ਰਾਮ ਜੀਓ।
ਜਿਨ੍ਹਾਂ ਨੂੰ ਪਾਪ ਨੂੰ ਛੁਡਾਉਣਾ ਕੀਤਾ ਹੈ, ਐਸੇ ਗੁਰੂ ਸੰਤ ਉਪਦੇਸ਼ ਦੇਣ ਵਾਲੇ ਹਨ। ਇਹ ਪਿਆਰੇ ਜਾਏ ਬਲਿਹਾਰ ਜਾਈਏ ਪਿਆਰੇ ਜੀ। ਬ੍ਰਹਮ ਸੰਬੰਧੀ ਜਿਹੜੀ ਬਾਣੀ ਹੈ ਉਹ ਉਸ ਨੂੰ ਵੇਦ ਜਾਣ ਕਰਕੇ ਧਰਮ ਦ੍ਰਿੜ ਕਰੋ ਹੇ ਭਾਈ Gurbani ਦੁਆਰਾ।
ਪਾਪ ਤਜਾਇਆ ਬਲ ਰਾਮ ਜੀਓ।
ਅਤੇ ਪਾਪਾਂ ਆਦਿਕਾਂ ਨੂੰ ਗੁਰੂ ਸਾਹਿਬ ਨੇ ਛੁਡਾਇਆ ਹੈ, ਬਲਿਹਾਰ ਜਾਈਏ ਹੇ ਪਿਆਰੇ ਜੀ।
ਧਰਮ ਦ੍ਰਿੜੋ ਹਰ ਨਾਮ ਧਿਆਵੋ।
ਹੇ ਭਾਈ ਧਰਮ ਨੂੰ ਦ੍ਰਿੜ ਕਰੋ, ਜੋ ਗੁਰੂ ਸਾਹਿਬ ਨੇ ਆਪਾਂ ਨੂੰ ਸੱਚਾ ਧਰਮ ਦੱਸਿਆ ਹੈ, ਤੇ ਧਰਮ ਦ੍ਰਿੜ ਹੋ।
ਹਰ ਨਾਮ ਧਿਆਵੋ।
ਉਹ ਕੀ ਧਰਮ ਹੈ? ਪਰਮੇਸ਼ਰ ਦੇ ਨਾਮ ਨੂੰ ਧਿਆਨਾ ਕਰੋ।
ਸਿਮਰਤ ਨਾਮ ਦ੍ਰਿੜਾਇਆ।
27 ਸਿਮਰਤੀਆਂ ਨੂੰ ਵੀ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਇਆ ਹੈ। ਸਿਮਰਤ Simran ਕਰੋ ਨਾਮ ਨੂੰ, ਇਹ ਸਤਿਗੁਰੂ ਜੀ ਨੇ ਦ੍ਰਿੜ ਕਰਾਇਆ ਹੈ।
ਸਤਿਗੁਰ ਗੁਰ ਪੂਰਾ ਆਰਾਧੋ।
ਅਤੇ ਬਾਣੀ ਬ੍ਰਹਮਾ ਵੇਦ, ਬ੍ਰਹਮ ਸੰਬੰਧੀ ਜਿਹੜੀ ਬਾਣੀ ਹੈ, ਵੇਦ ਨਾਮ ਹੈ। ਆ ਬ੍ਰਹਮੇ ਦੇ ਕੰਨੇ ਨੂੰ ਅਵੇਦ ਬਣਾ ਕੇ ਬ੍ਰਹਮ ਸੰਬੰਧੀ ਜਿਹੜੀ ਬਾਣੀ ਹੈ ਅਵੇਦ ਜਾਣਨ ਤੋਂ ਰਹਿਤ, ਉਹ ਵੇਦ ਦੇ ਅੰਦਰ ਬ੍ਰਹਮ ਸੰਬੰਧੀ ਬਾਣੀ ਜਾਣੀ ਨਹੀਂ ਜਾ ਸਕਦੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਧਰਮ ਦ੍ਰਿੜ ਕਰਾਇਆ ਹੈ, ਪਾਪ ਨੂੰ ਛਿਡਾ ਦਿੱਤਾ, ਬਲਿਹਾਰ ਜਾਈਏ ਹੇ ਪਿਆਰੇ ਜੀ।
ਧਰਮ ਦ੍ਰਿੜੋ ਹਰ ਨਾਮ ਧਿਆਵੋ।
ਧਰਮ ਨੂੰ ਦ੍ਰਿੜ ਕਰੋ, ਪਰਮੇਸ਼ਰ ਦੇ ਨਾਮ ਨੂੰ ਧਿਆਇਆ ਕਰੋ।
ਸਿਮਰਤ ਨਾਮ ਦ੍ਰਿੜਾਇਆ।
ਸਿਮਰਤੀਆਂ ਨੂੰ ਵੀ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਇਆ ਹੈ।
ਸਿਮਰਤ Simran ਕਰੋ, ਮਹਾਰਾਜ ਨੇ ਜੋ ਨਾਮ ਦ੍ਰਿੜ ਕਰਾਇਆ ਹੈ, ਪੱਕਾ ਕਰਾਇਆ ਹੈ।
ਸਤਿਗੁਰ ਗੁਰ ਪੂਰਾ ਆਰਾਧੋ।
ਸਤਿਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਪੂਰਨ ਸਤਿਗੁਰੂ ਅਮਰਦਾਸ ਜੀ ਦਾ ਆਰਾਧਨਾ ਕਰੋ। ਸਤਿਗੁਰਾਂ ਦੁਆਰਾ ਗੁਰੂ ਚੇਤਨ ਜੋ ਪੂਰਨ ਹੈ ਉਸ ਨੂੰ ਆਰਾਧਨਾ ਕਰੋ, ਯਾਦ ਕਰੋ।
ਸਭ ਕਿਲਬਿਖ ਪਾਪ ਗਵਾਇਆ।
ਸਾਰੇ ਚਾਰ ਪ੍ਰਕਾਰ ਦੇ ਪਾਪ ਵੀ ਤੇ ਹੋਰ ਚੋਰੀ ਜਾਰੀ ਆਦਿਕ ਪਾਪਾਂ ਨੂੰ ਗਵਾ ਦਿੱਤਾ ਹੈ।
ਸਹਿਜ ਆਨੰਦ ਹੋਆ ਵਡ ਭਾਗੀ।
ਇਹ ਸਹਿਜੇ ਆਨੰਦ ਹੋਇਆ। ਆਨੰਦ ਸ਼ਬਦ ਗੁਰਸਿੱਖਾਂ ਦੇ ਆਨੰਦ ਕਾਰਜ ਦਾ ਮਰਜ਼ਾਦਾ ਇਹ ਸ਼ਬਦ ਤੋਂ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ ਹੈ ਲਾਵਾਂ ਵਿੱਚ। ਸਹਿਜੇ ਆਨੰਦ ਹੋ ਗਿਆ ਵੱਡਾ ਭਾਗਾਂ ਵਾਲਿਆਂ ਨੂੰ,
ਮਨ ਹਰ ਹਰ ਮੀਠਾ ਲਾਇਆ।
ਜਿਨ੍ਹਾਂ ਦੇ ਮਨ ਚ ਹਰਿ ਪਰਮੇਸ਼ਰ ਦਾ ਨਾਮ ਮਾਰਾ ਮਿੱਠਾ ਪਿਆਰਾ ਲਾਇਆ ਹੈ।
ਜਨ ਕਹੈ ਨਾਨਕ ਲਾਭ ਪਹਿਲੀ।
ਸ੍ਰੀ ਗੁਰੂ ਨਾਨਕ ਦੇਵ, ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਨੇ ਪਹਿਲੀ ਭਾਈ ਲਾਮ ਅਸੀਂ ਕਥਨ ਕਰਦੇ ਹਾਂ ਪਰਮੇਸ਼ਰ ਦੀ ਲਗਨ, ਪ੍ਰਕਮਿਆ, ਭੂਮਿਕਾ, ਅਵਸਥਾ।
ਆਰੰਭ ਕਾਜ ਰਚਾਇਆ।
ਪਰਮੇਸ਼ਰ ਦੀ ਪ੍ਰਾਪਤੀ ਦਾ ਜਾਂ ਨਿਸ਼ਕਾਮ ਕਰਮਾਂ ਦਾ ਆਰੰਭ ਹੋਣਾ ਹੈ, ਇਹ ਗਿਆਨ ਦੇ ਆਰੰਭ ਕਰਨ ਦਾ ਕਾਰਜ ਰਚਾਉਣਾ ਕੀਤਾ ਹੈ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਸਤੇ।
ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ।
ਹਰੀ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਦੂਜੀ ਇਹ ਲਾਮ ਪ੍ਰਕਮਿਆ ਹੈ, ਇਹ ਦੂਜੀ ਲਾਭ ਲਗਨ ਹੈ, ਦੂਜੀ ਭੂਮਿਕਾ ਹੈ, ਦੂਜੀ ਅਵਸਥਾ ਹੈ।
ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ।
ਜਿਹੜਾ ਸਤਿਗੁਰੂ ਪੂਰਨ ਦੇ ਨਾਲ ਮਿਲਾ ਦਿੱਤਾ ਹੈ, ਬਲਿਹਾਰ ਜਾਈਏ ਹੇ ਪਿਆਰੇ ਜੀ।
ਨਿਰਭਉ ਭੈ ਮਨ ਹੋਏ।
ਨਿਰਭਉ ਸਰੂਪ ਦਾ Simran ਕਰਕੇ ਮਨ ਨੂੰ ਜਿਹੜਾ ਹਾਜ਼ਰ ਨਾਜ਼ਰ ਵਾਹਿਗੁਰੂ ਨੂੰ ਸਦਾ ਵੇਖਣਾ ਹੈ, ਇਹ ਮਨ 'ਚ ਜਦੋਂ ਨਿਰਭੈ ਦਾ ਭੈ ਹੋ ਜਾਂਦਾ ਹੈ,
ਹਉ ਮੈਂ ਮੈਲ ਗਵਾਇਆ ਬਲਰਾਮ ਜੀਓ।
ਉਸ ਭੈ ਮਨ 'ਚ ਹੋਣੇ ਕਰਕੇ ਪਾਪ ਨਹੀਂ ਫੇਰ ਕਰਦਾ, ਨਿਰਭਉ ਰੂਪ ਨੂੰ ਸਦ ਸੁਣਦਾ, ਸਦ ਵੇਖਦਾ, ਜਾਣਦਾ ਹੈ। ਹਉਮੈ ਦੀ ਮੈਲ ਨੂੰ ਗਵਾਤਾ, ਬਲਿਹਾਰ ਜਾਈਏ ਰਾਮ ਦੇ ਪਿਆਰੇ ਜੀ। ਭੈ ਵੱਲੋਂ ਮਨ ਨਿਰਭਉ ਹੋ ਗਿਆ ਹੈ, ਹਉਮੈ ਦੀ ਮੈਲ ਨੂੰ ਗਵਾਤਾ, ਬਲਿਹਾਰ ਜਾਈਏ ਹੇ ਪਿਆਰੇ ਜੀ।
ਨਿਰਮਲ ਭਉ ਪਾਇਆ ਹਰ ਗੁਣ ਗਾਇਆ।
ਉਜਲ ਪਰਮੇਸ਼ਰ ਨੇ ਜਦੋਂ ਆਪਦਾ ਭਾਵ ਹਾਜ਼ਰ ਨਾਜ਼ਰ ਰਹਿਣ ਦਾ ਪਾਤਾ, ਉਦੋਂ ਹਰੀ ਦੇ ਗੁਣਾਂ ਨੂੰ ਗਾਉਣਾ ਕੀਤਾ ਸੰਗਤ ਨਾਲ ਮਿਲ ਕੇ।
ਹਰ ਗੁਣ ਗਾਇਆ। ਹਰ ਵੇਖੈ RAM ਹਦੂਰੇ।
ਹਰੀ ਪਰਮੇਸ਼ਰ ਨੂੰ ਹਜ਼ੂਰ ਨੇੜੇ ਤੋਂ ਨੇੜੇ ਵੇਖਦੇ ਹਨ।
ਹਰ ਆਤਮ ਰਾਮ ਪਸਾਰਿਆ ਸੁਆਮੀ।
ਹਰੀ ਜੋ ਸਰਬ ਕਾ ਆਪਣਾ ਆਤਮਾ ਰੂਪ ਹੈ, ਰਾਮ ਵਿਆਪਕ ਹੈ, ਉਸ ਨੇ ਸਾਰਾ ਪਸਾਰਾ ਪਸਾਰਿਆ ਹੈ ਸੁਆਮੀ ਮਾਲਕ ਨੇ।
ਸਰਬ ਰਹਿਆ ਭਰਪੂਰੇ।
ਆਪ ਹੀ ਸਾਰਿਆਂ 'ਚ ਵਿਆਪਕ ਹੋ ਰਿਹਾ ਹੈ, ਲਵਾ ਲਾ ਭਰ ਰਿਹਾ ਹੈ।
ਅੰਤਰ ਬਾਹਰ ਹਰ ਪ੍ਰਭ ਏਕੋ,
ਅੰਦਰ ਵੀ ਉਹ ਪਰਮੇਸ਼ਰ ਹਰੀ ਪ੍ਰਭੂ ਹੈ, ਬਾਹਰ ਸੰਸਾਰ ਦੇ ਅੰਦਰ ਵੀ ਇੱਕੋ ਹੀ ਹਰੀ ਪ੍ਰਭੂ ਹੈ।
ਮਿਲ ਹਰ ਜਨ ਮੰਗਲ ਗਾਏ।
ਹਰੀ ਦੇ ਜਨਾਂ ਨਾਲ ਮਿਲ ਕੇ ਉਸ ਵਾਹਿਗੁਰੂ ਦੇ ਮੰਗਲਾਂ ਨੂੰ ਗਾਉਣਾ ਕੀਤਾ, ਜਸ ਨੂੰ ਗਾਉਣਾ ਕੀਤਾ।
ਜਨ ਨਾਨਕ ਦੂਜੀ ਲਾਵ ਚਲਾਈ,
ਇਹ ਦੂਜੀ ਪਰਕੰਮਿਆ ਨਾਮ ਚਲਾਈ, ਮਹਾਰਾਜ ਦੀ ਪਰਕੰਮਿਆ ਕਰੀ ਦੀ, ਇਹਨੂੰ ਚਲਾਉਣ ਦਾ ਮਤਲਬ ਹੈ। ਇਹ ਦੂਜੀ ਲਾਮ ਪਰਕੰਮਿਆ ਚਲਾਉਣਾ ਕੀਤੀ ਹੈ ਜੋ ਪਰਮੇਸ਼ਰ ਦੀ ਲਗਨ ਵਿੱਚ ਬਿਰਤੀ ਨੂੰ ਚਲਾਇਆ ਹੈ।
ਅਨਹਦ ਸ਼ਬਦ ਵਜਾਏ।
ਹੱਦ ਤੋਂ ਰਹਿਤ ਇੱਕ ਰਸ ਮਹਾਰਾਜ ਦੇ ਜੋ ਸ਼ਬਦ ਵੱਜਿਆ ਇਹ ਪ੍ਰਗਟ ਹੋਇਆ, ਇਹ ਬਾਜੇ ਵੱਜ ਪਏ ਹਨ, ਤੀਜੀ ਲਾਮ ਹੋ ਗਈ।
ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲ ਰਾਮ ਜੀਓ।
ਇਹ ਦੂਜੀ ਲਾਭ ਹੋ ਗਈ, ਹੁਣ ਤੀਜੀ ਲਾਭ ਸੁਣੋ।
ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲ ਰਾਮ ਜੀਓ।
ਹਰੀ ਦੀ ਪ੍ਰਾਪਤੀ ਦੀ ਇਹ ਤੀਜੀ ਲਾਮ ਹੈ। ਹੇ ਵਿਰਾਗ ਧਾਰਨ ਵਾਲੇ ਪ੍ਰੇਮੀਓ, ਬਲਿਹਾਰ ਵੱਡਿਆਂ ਭਾਗਾਂ ਵਾਲਿਓ, ਆਪ ਤੋਂ ਬਲਿਹਾਰ ਜਾਈਏ। ਫੇਰ ਪੜੋ ਹਰ ਤੀਜੜੀ ਲਾਭ।
ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲ ਰਾਮ ਜੀਓ।
ਜਿਹੜਾ ਮਨ 'ਚ ਚਾਅ ਉਤਸ਼ਾਹ ਹੋ ਗਿਆ, ਵਿਰਾਗ ਹੋ ਗਿਆ ਦੁਨੀਆ ਵੱਲੋਂ ਤੇ ਪ੍ਰੇਮੀ ਮਨ ਹੋ ਗਿਆ, ਬਲਿਹਾਰ ਜਾਈਏ ਹੇ ਪਿਆਰੇ ਜੀ।
ਸੰਤ ਜਨਾ ਹਰ ਮੇਲ,
ਸੰਤਾਂ ਜਨਾਂ ਦੇ ਨਾਲ ਹਰੀ ਦੇ ਨਾਮ ਦਾ ਮੇਲ ਪ੍ਰਾਪਤ ਕੀਤਾ।
ਹਰ ਪਾਇਆ ਵਡ ਭਾਗੀਆ ਬਲ ਰਾਮ ਜੀਓ।
ਜਿਨ੍ਹਾਂ ਸੰਤਾਂ ਜਨਾਂ ਦਾ ਹਰੀ ਦੇ ਨਾਲ ਮੇਲ ਹੈ, ਲਿਵ ਲੱਗੀ ਹੋਈ ਹੈ, ਹਰੀ ਨੂੰ ਗਿਆਨ ਕਰਕੇ ਪਾ ਲਿਆ, ਬਲਿਹਾਰ ਜਾਈਏ ਵੱਡਿਆਂ ਭਾਗਾਂ ਵਾਲਾ, ਬਲਿਹਾਰ ਜਾਈਏ ਹੇ ਪਿਆਰੇ ਜੀ।
ਨਿਰਮਲ ਹਰ ਪਾਇਆ ਹਰ ਗੁਣ ਗਾਇਆ,
ਜਿਨ੍ਹਾਂ ਨੇ ਉੱਜਲ ਹਰੀ ਨੂੰ ਹਿਰਦੇ ਵਿੱਚ ਧਿਆਨ ਪਾ ਲਿਆ ਹੈ, ਹਰੀ ਦੇ ਗੁਣਾਂ ਨੂੰ ਰਸਨਾ ਕਰਕੇ ਗਾਇਆ ਗਾਇਆ ਹੈ, ਉਹਨਾਂ ਦੀ ਸੰਗਤ ਕਰਕੇ ਮੁਖੋਂ ਹਰੀ ਸੰਬੰਧੀ ਬਾਣੀ ਨੂੰ ਬੋਲਣਾ ਕਰੀਏ।
ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ,
ਸੰਤਾਂ ਜਨਾਂ ਦੀ ਸੰਗਤ ਕਰਕੇ ਵੱਡਿਆਂ ਭਾਗਾਂ ਵਾਲਿਆਂ ਨੇ ਉਸ ਪਰਮੇਸ਼ਰ ਨੂੰ ਪਾਇਆ ਹੈ।
ਹਰ ਕਥੀਐ ਅਕਥ ਕਹਾਣੀ।
ਹਰੀ ਜੋ ਕਥ ਸ਼ਕਤੀ ਬਿਰਤੀ ਕਰਕੇ ਉਹਦੀ ਲੱਖਣਾ ਬਿਰਤੀ ਦੁਆਰਾ ਕਹਾਣੀ ਕਥਨ ਕਰੀਏ।
ਹਿਰਦੈ ਹਰ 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 ਧੁਨ ਉਪਜੀ,
ਜਿਨ੍ਹਾਂ ਦੇ ਹਿਰਦੇ 'ਚ ਹਰ ਹਰ ਦਾ ਨਾਮ ਵਸਿਆ ਹੋਇਆ, ਹਰ ਹਰ ਨਾਮ ਦੀ ਧੁਨੀ ਰਸਨਾ ਵਿੱਚੋਂ ਜਿਨ੍ਹਾਂ ਦੇ ਪ੍ਰਗਟ ਹੋਈ ਹੈ।
ਹਰ ਜਪੀਐ ਮਸਤਕ ਭਾਗ ਜੀਉ।
ਹਰੀ ਮੱਥੇ ਦੇ ਜਿਨ੍ਹਾਂ ਦੇ ਭਾਗ ਆ, ਉਹ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਰੋਮ ਰੋਮ ਕਰਕੇ ਵੀ ਜਪਦੇ ਆ, ਬਲਿਹਾਰ ਜਾਈਏ ਭਾਈ।
ਜਨ ਨਾਨਕ ਬੋਲੇ ਤੀਜੀ ਲਾਵੈ,
ਸਤਿਗੁਰੂ ਜੀ ਕਹਿੰਦੇ ਤੀਜੀ ਲਾਵ ਦੇ ਤਾਈਂ ਉਚਾਰਨ ਕਰਦੇ ਹਾਂ, ਬੋਲਦੇ ਹਾਂ।
ਹਰ ਉਪਜੈ ਮਨ ਬੈਰਾਗ ਜੀਉ।
ਇਹ ਤੀਜੀ ਪਰਮੇਸ਼ਰ ਦੀ ਲਾਵ ਭੂਮਿਕਾ ਹੈ, ਅਵਸਥਾ ਹੈ, ਲਗਨ ਹੈ।
ਹਰ ਚੌਥੜੀ ਲਾਵ,
ਹਰ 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 ਉਪਜੈ ਮਨ
ਹਰ ਉਪਜੈ ਮਨ ਬੈਰਾਗ ਜੀਉ।
ਹਰੀ ਦੀ ਪ੍ਰਾਪਤੀ ਦਾ ਮਨ 'ਚ ਵੈਰਾਗ ਪੈਦਾ ਹੋ ਜਾਂਦਾ। ਗੁਰਮੁਖ ਪਿਆਰੇ ਆਏ ਮਿਲ ਮੈਂ ਚਿਰੀ ਵਿਛੁੰਨੇ RAM ਰਾਜੇ, ਮੇਰਾ ਮਨ ਤਾਂ ਬਹੁਤ ਬੈਰਾਗਿਆ ਹਰਿ ਨੈਣ ਰਸ ਭਿੰਨੇ।
ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲ ਰਾਮ ਜੀਉ।
ਚੌਥੀ ਲਾਮ ਸਾਧ ਸੰਗਤ ਜੀ ਹਰੀ ਦੀ ਪ੍ਰਾਪਤੀ ਦੀ ਇਹ ਹੈ, ਮਨ ਜਦੋਂ ਸਹਿਜ ਗਿਆਨ ਪ੍ਰਾਪਤ ਹੋ ਗਿਆ,
ਹਰ ਪਾਇਆ ਬਲ ਰਾਮ ਜੀਉ।
ਹਰੀ ਨੂੰ ਪਾ ਲਿਆ, ਬਲਿਹਾਰ ਜਾਈਏ RAM ਦੇ ਪਿਆਰੇ ਜੀ। ਪਹਿਲੀ ਸੁਭ ਇੱਛਾ ਸਮਝਣੀ, ਪਹਿਲੀ ਭੂਮਿਕਾ ਜਿਹੜਾ, ਤੇ ਦੂਜੀ ਜਿਹੜੀ ਹੈ ਸਾਧ ਸੋ ਵਿਚਾਰਨਾ ਮੰਨਣ ਵਾਲੀ ਹੈ, ਪਹਿਲੀ ਸਰਵਣ ਵਾਲੀ ਹੈ, ਤੇ ਤਨੂ ਮਾਨਸਾ ਨਿਧਿਆਸਨ ਵਾਲੀ, ਮਨ ਦੀਆਂ ਵਾਸ਼ਨਾ ਸੂਖਮ ਕਰਨ ਵਾਲੀ ਤੀਜੀ ਭੂਮਿਕਾ। ਚੌਥੀ ਭੂਮਿਕਾ ਸਤਵਾ ਪਦ ਹੈ। ਇਹ ਸੱਤਵਾ ਪਦ ਚੌਥੀ ਭੂਮਿਕਾ ਰੂਪ ਹਰੀ ਦੀ ਪ੍ਰਾਪਤੀ ਹੈ। ਬਾਕੀ ਦੀ ਜਿਹੜੀਆਂ ਜੀਵਨ ਮੁਕਤੀ ਦੀਆਂ ਅਵਸਥਾ ਹੈ, ਅਸੰਗ ਸਗਤ ਮੋਹ ਤੇ ਹੰਕਾਰ ਨਿਵਰਤ ਹੋ ਜਾਣਾ, ਤੇ ਛੇਵੀਂ 'ਚ ਪਦਾਰਥਾਂ ਦੀ ਭਾਵ ਹੋ ਜਾਣਾ, ਅਤੇ ਸੱਤਵੀਂ ਵਿੱਚ ਭਾਵਾ ਭਾਵ ਦਾ ਸਾਰਾ ਸਾਖੀ ਰੂਪ 'ਚ ਪ੍ਰਗਟ ਹੋ ਜਾਣਾ, ਭਾਵਾ ਭਾਵ ਨਾ ਕੁਛ ਹੋਣਾ, ਕੇਵਲ ਆਪਣਾ ਆਪ ਹੀ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਭਾਸਣਾ, ਜਿਹਦੇ 'ਚ ਨਾ ਜਾਗਰਤ ਨਾ ਸੁਪਨ ਨਾ ਸੁਖੋਬਤ, ਇਹਨਾਂ ਦਾ ਹੋਣਾ ਤੇ ਨਾ ਹੋਣਾ ਨਹੀਂ ਰਹਿ ਜਾਂਦਾ। ਐਸੀ ਅਵਸਥਾ ਜਿਹੜੀ ਇਹ ਤੁਰੀਆ ਦੀ ਹੈ। ਇਹ ਚੌਥੀ ਭੂਮਿਕਾ ਗਿਆਨ ਦੀ ਸਮਝਣੀ, ਅਤੇ ਤੁਰੀਆ ਨਾਂ ਹੀ ਸੰਸਕ੍ਰਿਤ ਚੌਥੀ ਦਾ ਹੈ। ਪਹਿਲੀਆਂ ਸਾਧਨਾ ਵਾਲੀਆਂ ਸਮਝਣੀਆਂ, ਸਰਵਣ ਮੰਨਣ ਨਿਧਿਆਸਨ ਰੂਪ, ਸੁਵਿੱਛਾ ਸੁਵਿਚਾਰਨ ਤਨ ਮਾਨਸਾ, ਤੇ ਸੱਤਾ ਪਦ ਤੋਂ ਲਵਾ ਕੇ ਤੁਰੀਆ ਤੱਕ ਚਾਰ ਭੂਮਿਕਾ ਹੀ ਹਨ। ਸੋ ਗਿਆਨ ਦੀ ਪ੍ਰਾਪਤੀ ਵਾਲੀ ਦੱਸਦੇ ਹਨ।
ਹਰ ਚੌਥੜੀ ਲਾਭ ਮਨ ਸਹਿਜ ਭਇਆ, ਹਰ ਪਾਇਆ ਬਲ ਰਾਮ ਜੀਉ।
ਹਰੀ ਦੀ ਚੌਥੀ ਦੀ ਪ੍ਰਾਪਤੀ ਦੀ ਇਹ ਚੌਥੀ ਲਾਮ ਲਗਨ ਹੈ, ਇਹ ਭੂਮਿਕਾ ਹੈ। ਸੱਤਵਾ ਪਦ ਭੂਮਿਕਾ ਚੌਥੀ ਨੂੰ ਕਹਿੰਦੇ ਹਨ।
ਮਨ ਸਹਿਜ ਭਇਆ,
ਮਨ ਵਿੱਚ ਸਹਿਜ ਗਿਆਨ ਹੋ ਗਿਆ ਸਰੂਪ ਦਾ।
ਹਰ ਪਾਇਆ ਬਲ ਰਾਮ ਜੀਉ।
ਹਰੀ ਅਕਾਲ ਪੁਰਖ ਨੂੰ ਪਾ ਲਿਆ, ਬਲਿਹਾਰ ਜਾਈਏ ਹੇ ਪਿਆਰੇ ਜੀ।
ਗੁਰਮੁਖ ਮਿਲਿਆ ਸੁਭਾਇ,
ਜਿਨ੍ਹਾਂ ਨੂੰ ਮੁਖੀ ਸਤਿਗੁਰੂ ਮਿਲ ਗਏ ਹੈ, ਸੋ ਭਾਇ ਪ੍ਰਕਾਸ਼ ਸਰੂਪ ਸੁਭਾਵ ਕੀ ਜਿਨ੍ਹਾਂ ਦਾ ਗੁਰਮੁਖਾਂ ਦੇ ਨਾਲ ਮਿਲਾਪ ਹੋ ਗਿਆ ਹੈ,
ਹਰ ਮਨ ਤਨ ਮੀਠਾ ਲਾਇਆ ਬਲ ਰਾਮ ਜੀਉ।
ਉਹਨਾਂ ਦੇ ਮਨ ਦੇ ਵਿੱਚ ਹਰੀ ਦਾ ਨਾਮ ਮਨ ਵਿੱਚ ਵੀ ਤਨ 'ਚ ਵੀ ਮਿੱਠਾ ਪਿਆਰਾ ਲਾਤਾ, ਬਲਿਹਾਰ ਜਾਈਏ ਹੇ ਪਿਆਰੇ ਜੀ।
ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ,
ਉਹ ਹਰੀ ਦਾ ਨਾਮ ਮਿੱਠਾ ਲਾਤਾ ਜੋ ਮੇਰੇ ਪ੍ਰਭੂ ਨੂੰ ਭਾ ਗਿਆ, ਚੰਗਾ ਲੱਗਿਆ ਹੈ।
ਅਨਦਿਨ ਹਰ ਲਿਵ ਲਾਈ।
ਰਾਤ ਨੇ ਹਰੀ ਚ ਉਹਨਾਂ ਦੀ ਬਿਰਤੀ ਨੂੰ ਜੋੜ ਲਿਆ ਹੈ।
ਮਨ ਚਿੰਦਿਆ ਫਲ ਪਾਇਆ ਸੁਆਮੀ,
ਮਨ ਵਾਹਿ ਫਲਾਂ ਨੂੰ ਸੁਆਮੀ ਅਕਾਲ ਪੁਰਖ ਦੀ ਪ੍ਰਾਪਤੀ ਕਰਕੇ ਪਾ ਲਿਆ।
ਹਰ ਨਾਮ ਵਜੀ ਵਾਧਾਈ।
ਪਰਮੇਸ਼ਰ ਦੇ ਨਾਮ ਜਪਣ ਵਾਲਿਆਂ ਅੰਦਰ ਖੁਸ਼ੀਆਂ ਵੱਧ ਗਈਆਂ ਹਰੀ ਨਾਮੀ ਦੀ ਪ੍ਰਾਪਤੀ ਕਰਕੇ।
ਹਰ ਪ੍ਰਭ ਠਾਕੁਰ ਕਾਜ ਰਚਾਇਆ।
ਇਹ ਹਰੀ ਪ੍ਰਭੂ ਠਾਕੁਰ ਸੁਆਮੀ ਅਕਾਲ ਪੁਰਖ ਨੇ ਆਪ ਦੀ ਪ੍ਰਾਪਤੀ ਦਾ ਇਹ ਵਿਆਹ ਦਾ ਕਾਰਜ ਜਿਵੇਂ ਹੁੰਦਾ ਹੈ, ਆਪ ਦੀ ਪ੍ਰਾਪਤੀ ਦਾ ਕਾਰਜ ਗਿਆਨ ਦਾ ਰਚਾਉਣਾ ਕੀਤਾ ਹੈ।
ਧਨ ਹਿਰਦੈ ਨਾਮ ਵਿਗਾਸੀ।
ਪਰਮੇਸ਼ਰ ਦੇ ਨਾਮ ਜਪ ਕਰਕੇ ਧਨ ਜੋ ਜਗਿਆਸੂ ਦੀ ਬਿਰਤੀ ਹੈ, ਹਿਰਦੇ 'ਚ ਨਾਮ ਕਰਕੇ ਵਿਗਾਸੀ ਖੜਾਅ ਨੂੰ ਪ੍ਰਾਪਤ ਹੋਈ।
ਜਨ ਨਾਨਕ ਬੋਲੇ ਚੌਥੀ ਲਾਵੈ।
ਸਤਿਗੁਰੂ ਨਾਨਕ ਦੇਵ ਸਾਹਿਬ ਜੀ ਇਹ ਚੌਥੀ ਲਾਮ ਪ੍ਰਕਮਿਆ ਭੂਮਿਕਾ ਬੋਲਦੇ ਹਨ।
ਹਰ ਪਾਇਆ ਪ੍ਰਭ ਅਵਨਾਸੀ।
ਹਰੀ ਪ੍ਰਭੂ ਜੋ ਨਾਸ ਤੋਂ ਰਹਿਤ ਉਹਨੂੰ ਪਾ ਲਿਆ, ਚੌਥੀ ਪ੍ਰਕਮਿਆ ਹੋਈ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਪਹਿਲੀ ਚ ਨਿਸ਼ਕਾਮ ਕਰਮ ਤੇ ਪ੍ਰਵਿਰਤ ਗ੍ਰਸਤ ਵਿੱਚ ਜਿਵੇਂ ਉਹ ਰਹਿ ਕੇ ਫੇਰ ਪਰਮੇਸ਼ਰ ਦਾ ਭਜਨ ਕਰਨਾ, ਦੂਜੀ ਦੇ ਵਿੱਚ ਸਤਿਗੁਰੂ ਪੂਰਨ ਦੇ ਨਾਲ ਮਿਲਣਾ, ਤੀਜੀ ਵਿੱਚ ਮਨ 'ਚ ਵਿਰਾਗ ਹੋਣਾ ਵਾਹਿਗੁਰੂ ਦੇ ਮਿਲਣ ਦਾ, ਚੌਥੀ 'ਚ ਵਾਹਿਗੁਰੂ ਦੀ ਪ੍ਰਾਪਤੀ ਹੋਣੀ ਗਿਆਨ ਦੀ। ਇਹ ਚਾਰ ਅਵਸਥਾ ਗੁਰੂ ਸਾਹਿਬ ਜੀ ਨੇ ਚਾਰ ਭੂਮਿਕਾ ਚਾਰ ਲਾਵਾਂ ਬਣਾ ਕੇ ਨਾਲੇ ਤਾਂ ਜੀਵ ਤੇ ਈਸ਼ਰ ਦੀ ਏਕਤਾ ਪਰਮੇਸ਼ਰ ਦੀ ਪ੍ਰਾਪਤੀ ਕਹਿ ਦਿੱਤੀ, ਨਾਲੇ ਲਾੜੇ ਤੇ ਲਾੜੀ ਦੇ ਵਿਆਹ ਕਰਨ ਦਾ ਤਰੀਕਾ ਗੁਰਮਤਿ ਅਨੁਸਾਰ ਬਾਣੀ ਚ ਮਹਾਰਾਜ ਨੇ ਕਾਇਮ ਕਰ ਦਿੱਤਾ ਹੈ। ਜੋ ਗੁਰਸਿੱਖਾਂ ਨੇ ਉਹ ਮਹਾਰਾਜ ਦੀ ਹਜ਼ੂਰੀ 'ਚ ਪੋਠੋਹਾਰ ਦਾ ਰਿਵਾਜ ਹੈ, ਉਹ ਗੁਰਦੁਆਰੇ ਸਾਹਿਬ ਆ ਕੇ ਲੜਕੀ ਤੇ ਲੜਕੇ ਨੂੰ ਲਿਆਉਂਦੇ, ਉੱਥੇ Kirtan ਹੁੰਦਾ, ਆਨੰਦ ਕਾਰਜ ਮਹਾਰਾਜ ਹਜ਼ੂਰੀ ਚੋਂ ਕਰਾ ਕੇ ਲੈ ਜਾਂਦੇ ਹਨ। ਉਹ ਕਹਿੰਦੇ ਆ ਗੁਰਦੁਆਰੇ ਆਉਣਾ ਫਾਇਦਾ ਹੈ, ਕਿਉਂਕਿ ਮਹਾਰਾਜ ਦਾ ਬਚਨਾ ਗੁਰਦੁਆਰੇ ਹਮਰਾ ਵਿਆਹ ਜੇ ਹੋਆ, ਪਹਿਲੇ ਪਾਤਸ਼ਾਹ ਦਾ ਬਚਨਾ ਗੁਰਾਂ ਦੇ ਦੁਆਰੇ ਵਿਆਹ ਹੁੰਦਾ, ਇਵੇਂ ਗੁਰਦੁਆਰੇ ਆ ਕੇ ਹੀ ਲੜਕੇ ਲੜਕੀ ਦਾ ਸ਼ਾਦੀ ਕਰਨੀ ਚਾਹੀਦੀ ਹੈ। ਉਹਨਾਂ ਨੇ ਇਸ ਆਪਣੇ ਆਪ ਨੂੰ ਸਫਲਤਾ ਸਮਝਦੇ ਹਨ, ਕਿਉਂ ਗੁਰਮਰਜ਼ਾਦਾ ਦੇ ਅਨੁਸਾਰ ਵਰਤਦੇ ਹਨ ਸੰਗਤਾਂ।
ਇੱਕ
ਜਿਹੜੇ ਲੜਕੀ ਲੜਕੇ ਨੂੰ ਅੰਮ੍ਰਿਤ ਛਕਿਆ ਹੋਵੇ ਉਹਨਾਂ ਦੀਆਂ ਗੁਰਮਤਿ ਅਨੁਸਾਰ ਸ਼ਾਦੀ ਹੁੰਦੀ ਹੈ।